ਪਤੰਦਰਾ ਬਚ ਗਏ ਓਏ ਦੂਜੀ ਗਲੀ ਚੋਂ ਤਾਂ, ਨਹੀਂ ਇਹ ਚਪੇੜੇ ਪੈਣੇ।
ਘਰ ਵਧੀਆ ਸੀਗਾ। ਕਿੰਨੇ ਪੈਸੇ ਦਿੱਤੇ ਇਹਨਾਂ ਨੇ?
ਇਹਨਾਂ ਤਾਂ 100 ਦਿੱਤਾ ਯਾਰ।
100 ਦਿੱਤਾ ਯਾਰ। ਸ਼ਾਮ ਦਾ ਪ੍ਰੋਗਰਾਮ ਬਣ ਜੂ ਆਪਣਾ।
ਬਣਾਉਣਾ ਆ ਤਗੜਾ ਘਰ ਇਹਦੇ, ਇਹ ਘਰੇ ਚੱਲਦੇ ਆਪਾਂ।
ਹਾਂ, ਇਹ ਕੋਠੀ ਵੱਡੀ ਆ।
ਜੇ ਕੋਈ ਹਾਂ, ਆ ਜਾ।
ਇੱਥੋਂ ਵੱਧ ਪੈਸੇ ਮੰਗੀ ਜਿੰਨੇ ਵੀ ਆ।
ਕਰਦਾ ਹੀ ਆ। ਦੇ ਨਹੀਂ ਨਾ।
100-200 ਨਹੀਂ ਮੰਗਣਾ ਹੁਣ।
ਨਹੀਂ ਨਹੀਂ, ਸ਼ਾਮ ਦਾ ਜੁਗਾੜ ਹੋ ਜੇ ਆਪਣਾ ਸਾਰਾ।
ਵੇ ਕੌਣ ਐ? ਬਾਹਰ ਚ ਵੇਖ ਕੇ ਆਵਾਂ, ਬਾਹਰ ਖੜਕੀ ਜਾਂਦਾ।
ਆ ਜਾ।
ਵੇ ਕੌਣ ਐ ਭਾਈ?
ਸਤਿ ਸ਼੍ਰੀ ਅਕਾਲ ਮਾਂ, ਗੇਟ ਖੋਲੋ।
ਕੌਣ ਐ ਤੁਸੀਂ?
ਮਾਤਾ ਜੀ, ਆਸ਼ਰਮ ਤੋਂ ਆਏ ਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਆਸ਼ਰਮ ਤੋਂ ਆਏ ਆ ਜੀ, ਚੰਡੀਗੜ੍ਹੋਂ ਜੀ।
ਅੱਛਾ ਜੀ।
ਜੀ, ਪਰਚੀ ਕੱਟਣੀ ਸੀ ਜੀ।
ਠੀਕ ਹੈ ਵੇ, ਚੰਡੀਗੜ੍ਹ ਤੋਂ ਆਏ ਆ?
ਹਾਂਜੀ, ਹਾਂਜੀ, ਹਾਂਜੀ।
ਦੁਖੀਆਂ ਦਾ ਆਸਰਾ ਆਸ਼ਰਮ ਆ ਜੀ, ਬਾਬਾ ਭਮੱਕੜ ਦਾਸ ਜੀ ਦਾ।
ਅੱਛਾ।
ਉੱਥੋਂ ਆਏ ਆ ਜੀ।
ਅੱਛਾ।
ਉਹਦੀ ਪਰਚੀ ਕੱਟਦੇ ਆ ਮਾਂ।
ਅੱਛਾ, ਪਰਚੀ ਕੱਟਦੇ ਆ।
ਹਾਂਜੀ, ਹਾਂਜੀ, ਹਾਂਜੀ। ਉੱਥੇ ਜਿਹੜੇ ਨਿੱਕੇ ਨਿੱਕੇ ਬੱਚੇ ਆ, ਉੱਥੇ ਰਹਿੰਦੇ ਆ ਜੀ ਸਾਡੇ ਕੋਲੇ।
ਬਜ਼ੁਰਗ, ਜਿਨ੍ਹਾਂ ਦਾ ਕੋਈ ਸਹਾਰਾ ਨਹੀਂ ਜੀ।
ਸਹਾਰਾ ਨਹੀਂ ਜੀ ਉੱਥੇ ਜੀ।
ਅੱਛਾ।
ਹਾਂਜੀ, ਜਿਨ੍ਹਾਂ ਦੇ ਮਾਂ-ਬਾਪ ਮਰੇ ਵੇ, ਛੋਟੇ ਬੱਚੇ।
ਠੀਕ।
ਹਾਂਜੀ, ਹਾਂਜੀ, ਹਾਂਜੀ।
ਅੱਛਾ, ਚੰਦਾ ਲੈਣ ਆਏ ਆ ਤੁਸੀਂ?
ਹਾਂਜੀ, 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 ਉਹੀ ਪਰਚੀ ਹੈ।
ਪੁੱਤ, ਕਿਹੜੇ ਆਸ਼ਰਮ ਚੋਂ ਆਏ ਆ?
ਦੁਖੀਆਂ ਦਾ ਆਸਰਾ ਆਸ਼ਰਮ ਆ ਜੀ, ਬਾਬਾ ਭਮੱਕੜ ਦਾਸ ਜੀ ਦਾ।
ਅੱਛਾ ਜੀ।
ਚੰਡੀਗੜ੍ਹ ਆ ਜੀ ਮਾਤਾ।
ਅੱਛਾ।
ਉੱਥੋਂ ਆਏ ਆ ਜੀ।
ਇੰਨੀ ਵਾਟੋਂ ਆਏ ਆ।
ਹਾਂਜੀ, ਹਾਂਜੀ।
ਛੋਟੇ ਛੋਟੇ ਬੱਚੇ, ਬਜ਼ੁਰਗ, ਜਿਨ੍ਹਾਂ ਦਾ ਕੋਈ ਆਸਰਾ ਨਹੀਂ, ਉੱਥੇ ਉਹਨਾਂ ਦਾ ਰਹਿਣ ਬਸੇਰਾ, ਦਵਾਈ ਬੂਟੀ ਦਾ ਚੱਲਦਾ ਜੀ ਬਾਬਾ ਜੀ ਵੱਲੋਂ ਫ੍ਰੀ।
ਅੱਛਾ।
ਤੇ ਉਹਦੀ ਪਰਚੀ ਕੱਟਣੀ ਆ ਮਾਤਾ ਜੀ ਤੁਹਾਡੀ।
ਚੱਲ ਕੋਈ ਨਹੀਂ ਪੁੱਤ, ਚੰਦਾ ਦੇ ਦੂੰਗੀ ਤੇ ਆਜੋ ਬਹਿ ਜਾਓ 10 ਮਿੰਟ, ਇੰਨੀ ਵਾਟੋਂ ਆਏ ਆ, ਪਾਣੀ ਪੂਣੀ ਪੀ ਲਓ।
ਬਸ ਤੁਸੀਂ ਪਰਚੀ ਕਟਾ ਦਿਓ ਜੀ, ਕੋਈ ਗੱਲ
ਕੋਈ ਨਹੀਂ ਪੁੱਤ, ਬੈਠੋ, ਆਜੋ 10 ਮਿੰਟ।
ਇੱਥੇ ਹੀ ਬੈਠ ਜਾਂਦੇ ਆ ਮਾਤਾ।
ਚਲ ਇੱਥੇ ਹੀ ਬਹਿ ਜਾਓ ਪੁੱਤ।
ਵਾਹਿਗੁਰੂ।
ਪੁੱਤ, ਪਾਣੀ ਪੀਓਗੇ?
ਨਹੀਂ ਮਾਂ, ਪਿਛਲੇ ਘਰੋਂ ਪੀ ਕੇ ਆਏ ਅਸੀਂ ਪਾਣੀ ਤਾਂ ਜੀ।
ਅੱਛਾ, ਹੋਰ ਚਾਹ ਬਣਾ ਦਿਆਂ?
ਨਹੀਂ ਨਹੀਂ ਜੀ, ਬਸ ਮਾਂ, ਤੁਸੀਂ ਪਰਚੀ ਕਟਾ ਦਿਓ ਬਸ ਕੱਲੀ।
ਕਿੰਨੇ ਦੀ ਪਰਚੀ ਪੁੱਤ? ਮੈਂ ਤਾਂ
ਕਿੰਨੇ ਜੀ ਆ ਮਾਤਾ ਆਪਣੇ ਘਰੇ?
ਪੰਜ ਜੀ ਆ ਪੁੱਤ ਅਸੀਂ, ਤਿੰਨ ਬੱਚੇ ਆ, ਦੋ ਜੀ ਅਸੀਂ ਆ।
ਬਸ ਬਾਬਾ ਭਮੱਕੜ ਦਾਸ ਜੀ ਸਾਰੇ ਟੱਬਰ ਨੂੰ ਪੀਆਰ ਦਵਾ ਦੇਣਗੇ ਜੀ ਕੈਨੇਡਾ। ਤੇ ਤੁਸੀਂ 1100 ਦੇ ਹਿਸਾਬ ਨਾਲ ਪੰਜਾਂ ਜੀਆਂ ਦਾ 6000 ਰੁਪਏ ਬਣਦਾ ਮਾਤਾ, ਲੈ ਆਓ।
ਅੱਛਾ ਪੁੱਤ, ਮੈਂ ਤਾਂ ਪਰਚੀ ਤਾਂ ਕਟਾਉਂਗੀ 20 ਰੁਪਈਆਂ ਦੀ। ਮੇਰਾ ਇੱਕ ਪੁੱਤ ਛੋਟਾ, ਉਹ ਪੜ੍ਹਦਾ, ਦੋ ਮੇਰੇ ਪੜ੍ਹ ਕੇ ਘਰੇ ਬੈਠੇ ਆ।
ਮਾਤਾ ਜੀ, 20 ਰੁਪਏ ਨਹੀਂ, ਉੱਥੇ ਤਾਂ 200-250 ਹੈਗਾ ਸਾਡੇ ਕੋਲ, ਜਿਨ੍ਹਾਂ ਨੇ ਉੱਥੇ ਆਸ਼ਰਮ 'ਚ ਸ਼ਰਨ ਲਈ ਵੀ ਆ।
ਅੱਛਾ।
ਤੇ ਲੱਖ 1.5 ਲੱਖ ਰੁਪਇਆ ਰੋਜ਼ ਦਾ ਉੱਥੇ ਖਰਚਾ।
ਅੱਛਾ।
ਡੇਰੇ ਦਾ ਜੀ, ਆਸ਼ਰਮ ਦਾ।
ਮਾਂ, ਨਾਲੇ ਤੁਹਾਡੇ ਭਾਗ ਖੁੱਲ੍ਹ ਜਾਣਗੇ ਜੇ ਵੱਧ ਕਟਾ ਲਓਗੇ, ਅਰਦਾਸ ਕਰਦੇ ਆ ਬਾਬਾ ਜੀ।
ਪੁੱਤ ਅਰਦਾਸ ਤਾਂ
ਸੁਰਗਾਂ 'ਚ ਪਲਾਟ ਹੀ ਆ ਮਾਤਾ ਇਹ ਤਾਂ ਇੱਕ ਹਿਸਾਬ ਨਾਲ।
ਮੈਂ ਵੀ ਮੰਨਦੀ ਹਾਂ ਪੁੱਤ, ਸੁਰਗਾਂ 'ਚ ਪਲਾਟ ਤਾਂ ਹੈਗਾ, ਪਰ ਅਸੀਂ ਵੀ ਗਰੀਬ ਆ, ਮੈਂ ਤਾਂ ਬੱਚੇ ਵਾਸਤੇ 20 ਰੁਪਏ ਰੱਖੇ ਸੀਗੇ।
ਮਾਂ ਤੁਹਾਨੂੰ ਮਾਂ ਤੁਸੀਂ ਵਿਸ਼ਵਾਸ ਨਹੀਂ ਕਰਨਾ, ਤੁਹਾਨੂੰ ਦਿਖਾਉਣੇ ਆ। ਦਿਖਾ ਬਾਬਾ ਜੀ ਜਿਨ੍ਹਾਂ ਜਿਨ੍ਹਾਂ ਦੇ ਵੀਜ਼ੇ ਲਵਾਏ, ਫੋਟੋਆਂ ਤੁਹਾਨੂੰ ਦਿਖਾਉਣੇ, ਫੇਰ ਪਤਾ ਲੱਗੂਗਾ।
ਸਾਰਾ ਸਾਰਾ ਟੱਬਰ ਮਾਤਾ ਦੇਖ ਜਹਾਜ਼ 'ਚ ਵੜਿਆ ਵਾ ਵੇ।
ਆ ਇਹ ਇੱਕ ਛੱਡ ਤੂੰ, ਮੈਂ ਦਿਖਾਉਣਾ। ਆ ਦੇਖੋ ਮਾਂ, ਆ ਵੀ ਆ, ਆ ਵੀ ਆ।
ਹਾਂ,
ਆ ਦੇਖੋ, ਆ ਬਾਬਾ ਜੀ, ਇਹਨੇ ਬਾਬਾ ਜੀ ਨੇ ਅਰਦਾਸ ਕੀਤੀ ਹੈ ਇਹਨਾਂ ਦੀ।
ਆ ਅੱਛਾ, ਆ ਗੋਲਡ ਮੈਡਲ ਬਾਬੇ ਜੀ ਦੇ ਚੜਾਈ ਜਾਂਦੇ ਐਡੇ ਐਡੇ
ਹਾਂਜੀ, ਕੈਂਠਾ ਪਾ ਕੇ ਗਏ ਆ
ਹਾਂਜੀ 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 ਸਰ,
ਜਿਹੜੇ ਬਾਹਰ ਗਏ ਸੀਗੇ,
ਬਾਬਾ ਜੀ ਨੂੰ।
ਹਾਂਜੀ ਹਾਂਜੀ, ਉਹਨਾਂ ਨੇ ਕੀਤੀ ਹੈ ਕਿਰਪਾ।
ਇੰਨੀ ਕਰਨੀ ਵਾਲੇ ਬਾਬੇ।
ਹਾਂਜੀ ਹਾਂਜੀ,
ਕੋਈ ਨਹੀਂ ਪੁੱਤ, ਬੈਠੋ ਤੁਸੀਂ, ਮੈਂ ਲਿਆਉਣੀ ਆ।
ਹਾਂਜੀ। ਘਰ ਤਾਂ ਵਧੀਆ,
ਗੱਡੀ ਖੜੀ ਆ ਪੂਰਾ ਵਧੀਆ।
ਜੇ ਬੁੜੀ 6000 ਦੇ ਤਾਂ ਚੰਗੀ ਗੱਲ ਆ,
ਸ਼ਾਮ ਨੂੰ ਫਿਰ ਅੱਜ JFC ਦਾ ਚਿਕਨ ਹੀ ਆਵੇ।
ਚੱਲੂਗਾ। ਇਹ ਨਾ ਜੇ ਪਹਿਲਾਂ ਬੁੜੀ ਨੂੰ ਤਾਂ ਕਰ ਟਿਕਾਣੇ ਲਾ, ਇਹਨੂੰ ਦੇਣ ਦੇ ਪੈਸੇ। ਮਾਤਾ ਕਮਰੇ 'ਚ ਗਈ ਹੈ ਕਿ ਖੂਹ 'ਚ ਗਈ ਆ? ਆ ਗਈ, ਆ ਗਈ, ਆ ਗਈ, ਚੁੱਪ ਚੁੱਪ ਚੁੱਪ, ਆ ਗਈ। ਹਾਂਜੀ ਮਾਂ,
ਆ ਲੈ ਪੁੱਤ 2500 ਰੁਪਈਆ, ਮੈਂ ਤਾਂ ਕਮੇਟੀ ਵਾਸਤੇ ਰੱਖੀ ਸੀ, ਕਮੇਟੀ ਭਰਨੀ ਅਸੀਂ ਤਾਂ, ਤੇ ਉਹਦੇ ਵਾਸਤੇ ਰੱਖਿਆ ਤੇ ਉਹਦੇ ਚੋਂ ਦਿੱਤੇ ਆ ਮੈਂ ਤੁਹਾਨੂੰ ਪੈਸੇ। ਤੇ ਬਾਬੇ ਜੀ ਤੋਂ ਜਾ ਕੇ ਅਰਦਾਸ ਕਰਾ ਦਿਓ ਸਾਡੇ ਪੰਜਾਂ ਜੀਆਂ ਤੇ,
ਹਾਂਜੀ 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 ਮਾਂ, ਕਿਹੜੇ ਨਾਂ ਤੇ ਕੱਟਣੀ ਹੈ ਜੀ?
ਮਿਹਰ ਸਿੰਘ ਦੇ ਨਾਂ ਤੇ ਕੱਟ ਦਿਓ।
ਮੇਹਰ ਸਿੰਘ।
ਤੇ ਮਾੜੀ ਜਿਹੀ ਹਿੰਮਤ ਨਾਲ ਕੱਟ ਦਿਓ, ਤੁਹਾਡਾ ਬਾਬਾ ਜੀ ਵੀ ਨਾ ਆ ਜੇ, ਉਹ ਗਰਮ ਹੈ।
ਨਹੀਂ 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 ਮਾਂ, ਕੱਟ ਦੇ। ਉਹ ਠਹਿਰ ਜਾ ਯਾਰ। ਲਓ ਮਾਂ, ਠੀਕ ਹੈ ਜੀ, ਕੋਈ ਨਹੀਂ ਜੀ, ਕਰਾਉਂਦੇ ਅਰਦਾਸ ਬਾਬੇ ਕੋਲੇ ਜਾ ਕੇ ਜੀ।
ਚੰਗਾ ਪੁੱਤ, ਸ਼ਾਬਾਸ਼ ਏ ਤੁਹਾਡੇ। ਹਾਂ, ਬਾਬਾ ਜੀ ਕੋਲ ਭਮੱਕੜ ਦਾਸ ਕੋਲ ਅਰਦਾਸ ਪਾ ਦਿਓ ਸਾਡੇ।
ਠੀਕ ਹੈ ਜੀ ਮਾਂ।
ਬਾਹਰ ਲਾ ਲਈ ਮਾਤਾ।
ਲਾ ਲੈਣੀ ਆ ਪੁੱਤ, ਤੁਸੀਂ ਜਾਓ, ਤੁਹਾਡਾ ਬਾਬਾ ਵੀ ਨਾ ਮੂਹਰੋਂ ਆ ਜੇ, ਮੈਨੂੰ ਤਾਂ ਡਰ ਵੀ ਲੱਗਦਾ ਮੂਹਰੋਂ।
ਤੇਰੇ ਨਾਲੋਂ ਜ਼ਿਆਦਾ ਡਰ ਤਾਂ ਸਾਨੂੰ ਲੱਗਦਾ ਮਾਤਾ, ਨਿਕਲ ਚੱਲ ਕਿਤਾ।
ਵੇਖਾਂ।
ਆ ਜਾ ਆ ਜਾ, ਚੰਗੀ ਢੂਈ ਮਾਰ ਲਈ ਅੱਜ ਮਾਤਾ ਦੀ।
ਚਲ
ਆ ਜਾ ਆ ਜਾ, ਦਵਾ ਦਵਾ।
ਕੱਲ ਨੂੰ ਛੁੱਟੀ ਹੈ ਬੇਟਾ ਤੈਨੂੰ?
ਅੱਜ ਤਾਂ ਮਹਿੰਗੀ ਪੀਣੀ ਆ ਉੱਥੇ, ਮਹਿੰਗੀ ਪੀਣੀ ਆ।
ਆਹ ਕੰਜਰ ਕਿੱਧਰੋਂ ਨਿਕਲੇ ਆਉਂਦੇ ਆ ਮੇਰ ਕੇ ਘਰੋਂ?
ਹਾਂ,
ਹੈਲੋ ਛੋਟੇ ਵੀਰ, ਕਿਵੇਂ?
ਅਸੀਂ ਆਸ਼ਰਮ ਤੋਂ ਆ ਜੀ, ਚੰਡੀਗੜ੍ਹੋਂ ਜੀ।
ਕਿਹੜੇ ਆਸ਼ਰਮ ਤੋਂ?
ਦੁਖੀਆਂ ਦਾ ਆਸਰਾ ਆਸ਼ਰਮ ਆ ਜੀ।
ਉਹਦੀਆਂ ਪਰਚੀਆਂ ਕੱਟਦੇ ਜੀ।
ਹਾਂਜੀ,
ਨਹੀਂ, ਕੀ ਆਸ਼ਰਮ 'ਚ ਕੀ ਹੁੰਦਾ ਤੁਹਾਡੇ 'ਚ?
ਬੱਚੇ ਆ ਜੀ ਛੋਟੇ ਛੋਟੇ, ਬਜ਼ੁਰਗ ਆ ਜੀ, ਇਹਨਾਂ ਨੂੰ ਸਾਂਭਦੇ ਨਹੀਂ ਜੀ ਕੋਈ।
ਅੱਛਾ
ਹਾਂਜੀ
ਬਾਬਾ ਜੀ ਨੇ ਤਾਂ ਸੰਸਾਰ ਤਾਰਿਆ ਜੀ ਉੱਥੇ।
ਯਾਰ, ਮੈਂ ਬਾਬਾ ਜੀ ਦਾ ਤਾਂ ਪੁੱਛਿਆ ਹੀ ਨਹੀਂਗਾ। ਤੁਸੀਂ ਨਵੇਂ ਹੋ ਸਾਡੇ ਏਰੀਆ ਦੇ ਵਿੱਚ, ਅਸੀਂ ਜ਼ਿੰਮੇਵਾਰ ਬੰਦੇ ਆ, ਠੀਕ ਹੈ?
ਹਾਂਜੀ ਹਾਂਜੀ, ਅਸੀਂ ਕਿਹੜਾ ਕੋਈ ਗਲਤ ਕਰੀ ਜਾਂਦੇ ਆ ਜੀ?
ਤੇ ਨਹੀਂ, ਗਲਤ ਨਹੀਂ, ਮੈਂ ਤਾਂ ਕਿਹਾ ਹੀ ਨਹੀਂ ਗਲਤ ਯਾਰ, ਮੈਨੂੰ ਲੱਗਦੇ ਗਲਤ ਆ ਜਿਹੜਾ ਕਹਿੰਦਾ ਗਲਤ ਕਰਿਆ।
ਉਹ ਨਹੀਂ ਨਹੀਂ ਜੀ, ਤੁਸੀਂ
ਮੈਂ ਪੁੱਛਿਆ, ਦਿਖਾਇਓ ਮਾੜਾ ਜਿਹਾ ਕੀ ਹੈ।
ਨਹੀਂ ਨਹੀਂ, ਇਹ ਤਾਂ ਜੀ ਸਾਡਾ ਗੁਪਤ ਹੁੰਦਾ ਜੀ ਇਹ ਤਾਂ।
ਉਹ ਗੁਪਤ ਕੀ ਹੁੰਦਾ? ਗੁਪਤ ਨੂੰ ਤੂੰ ਯਾਰ ਧਰਮਰਾਜ ਨੇ ਭੇਜਿਆ, ਦਿਖਾ ਦੇ ਇੱਕ ਮਿੰਟ।
ਨਹੀਂ ਜੀ,
ਉਹ ਦਿਖਾ ਦੇ, ਠੱਗੀਆਂ ਠੋਰੀਆਂ ਬਹੁਤ ਆ ਯਾਰ ਅੱਜ ਕੱਲ੍ਹ, ਦਿਖਾ ਦੇ ਤੂੰ, ਦਿਖਾਉਣ ਨੂੰ ਦੱਸ।
ਦੇਖ ਲਓ ਦੇਖ ਲਓ, ਸੇਵਾ ਦਾ ਕੰਮ ਆ, ਸਾਨੂੰ ਕੀ ਇਹ 'ਚ, ਦੇਖ ਲਓ।
ਉਹ ਸੇਵਾ ਸੇਵਾ ਹੀ ਵੇਖਣ ਲੱਗਿਆ, ਅੱਜ ਕੱਲ੍ਹ ਠੱਗੀਆਂ ਬਥੇਰੀਆਂ ਸੇਵਾ ਦੇ ਨਾਂ ਤੇ, ਸੇਵਾ ਵਾਲੇ ਬਦਨਾਮ ਕਰ ਰੱਖੇ ਆ ਬਥੇਰੇ ਨੇ। ਮੇਅਰ ਕੀ 2500 ਦੀ ਪਰਚੀ ਕੱਟ ਗਿਆ ਇਹਨਾਂ ਦੀ?
ਹਾਂਜੀ ਹਾਂਜੀ, ਇਹਨਾਂ ਨੇ ਕਟਾਈ ਹੈ ਜੀ, ਮਾਤਾ ਨੇ ਕਟਾਈ ਹੈ ਜੀ, ਸਾਰਾ ਪਰਿਵਾਰ ਸੀਗਾ ਜੀ, ਸਾਰਾ ਪਰਿਵਾਰ ਸੀ ਜੀ।
ਕਿਹਨੇ, ਮੇਅਰ ਨੇ ਕਟਾਈ ਕਿ ਮਾਤਾ ਨੇ? ਬਾਈ ਹੈਗਾ ਸੀ ਘਰੇ? ਹਾਂ, ਪਿਛਲੇ ਘਰ ਦੀ ਸਾਰੀ 10 ਰੁਪਈਆਂ ਦੀ, ਇਹਨਾਂ ਦੀ 2500 ਦੀ ਕੱਟੀ ਬੈਠੇ ਆ।
ਨਹੀਂ ਨਹੀਂ, 100 ਰੁਪਏ ਦੀ ਹੈ ਜੀ, ਜ਼ੀਰੋ ਫਿੱਕੀ ਹੈ ਜੀ ਨਾਲ ਇਹਦੇ।
ਆ 10 ਬੇਈਮਾਨੀ ਕਰਦੇ ਵੀ, ਮਤਲਬ 90 ਤੁਸੀਂ ਖਾਓਗੇ ਤੇ 10 ਦਿਓਗੇ ਗਾਂਹ ਜਾ ਕੇ ਜਿਹਨੇ ਭੇਜਿਆ।
ਉਹ ਨਹੀਂ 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 ਜੀ, ਅਸੀਂ ਇਹੋ ਜਿਹਾ ਕੁਛ ਕਰਦੇ ਨਹੀਂ, ਸਟਾਫ ਉੱਥੇ ਹੀ ਰਹਿੰਦੇ ਆ।
21 ਰੁਪਏ।
ਜੀਵਨ ਸਫਲਾ ਹੋ ਜੂਗਾ ਜੀ, ਤੁਸੀਂ ਵੀ ਸਾਡੇ ਨਾਲ ਆ ਜਾਓ।
51। ਚੁੱਪ ਕਰ ਯਾਰ, ਮੇਰਾ ਜੀਵਨ ਸਫਲਾ ਹੀ ਹੈ, ਖੜ ਜਾ, ਮੈਂ ਤੁਹਾਡੇ ਵਰਗੇ ਬਥੇਰੇ ਮਿਲਦੇ ਸਾਨੂੰ। 21 31 51 ਵੀ 10 20 ਤੋਂ ਵੱਧ ਕੋਈ ਪਰਚੀ ਆ ਮਾਤਾ ਦੀ? ਤੁਸੀਂ ਮਾਤਾ ਹੋਊਗੀ ਘਰੇ, ਮੈਨੂੰ ਪਤਾ ਇਹੋ ਜਿਹੀ ਆ ਵਿਚਾਰੀ ਵਹਿਮਣ ਉਹ। ਆਧਾਰ ਕਾਰਡ ਹੈਗੇ ਤੁਹਾਡੇ?
ਨਹੀਂ ਜੀ, ਆਧਾਰ ਕਾਰਡ ਤਾਂ
ਕਮਾਲ ਕਰੀ ਜਾਂਦੇ ਜੀ ਤੁਸੀਂ ਜੀ।
ਆਧਾਰ ਕਾਰਡ ਹੈਗੇ ਤੁਹਾਡੇ?
ਸੇਵਾ ਦੇ ਕੰਮ 'ਚ ਆਧਾਰ ਕਾਰਡ ਤਾਂ ਲੈਂਦੇ ਨਹੀਂ ਜੀ।
ਯਾਰ ਸੇਵਾ ਦੇ ਵਿੱਚ ਸੇਵਾ ਵਾਲੇ ਭਾਰਤ 'ਚ ਨਹੀਂ ਵਸਦੇ, ਪੰਜਾਬ 'ਚ ਨਹੀਂ ਵਸਦੇ? ਸੇਵਾ ਹੱਦ ਹੋ ਗਈ, ਨਵੀਂ ਗੱਲ ਸੁਣਾਉਣਾ ਯਾਰ ਤੁਸੀਂ, ਕਿਹੋ ਜੀ ਨੌਜਵਾਨ ਪੀੜ੍ਹੀ ਹੈ, ਤੁਹਾਡੀ ਤਾਂ ਜ਼ਿੰਮੇਵਾਰੀ ਬਣਦੀ। ਆਧਾਰ ਕਾਰਡ ਹੈ ਨਹੀਂ ਤੁਹਾਡੇ ਕੋਲ?
ਨਹੀਂ ਹੈ ਨਹੀਂ ਸੀ, ਲਿਆਏ ਨਹੀਂ ਜੀ।
ਕਿਉਂ
ਉੱਥੇ ਹੁਣ ਜੀ ਆਸ਼ਰਮ 'ਚ ਹੀ ਅਸੀਂ ਰਹਿੰਦੇ ਹਾਂ ਜੀ, ਉੱਥੇ ਹੀ ਪਿਆ ਸਾਰਾ ਕੁਝ ਸਾਡਾ।
ਯਾਰ? ਆਸ਼ਰਮ, ਤੁਸੀਂ ਆਸ਼ਰਮ ਤੋਂ ਬਾਹਰ ਨਿਕਲੇ, ਚੰਡੀਗੜ੍ਹ ਤੋਂ ਆਏ ਆ? ਪੱਕੀ ਗੱਲ ਹੈ?
ਚੰਡੀਗੜ੍ਹੋਂ ਆਏ। ਹਾਂ ਪੱਕੀ ਗੱਲ ਹੈ ਜੀ, ਚੰਡੀਗੜ੍ਹੋਂ ਆਏ ਹਾਂ।
ਹਾਂਜੀ, ਅਸੀਂ ਤਾਂ ਜੀ ਪੁੰਨ ਦੇ ਕੰਮ ਨੂੰ ਤੁਰੇ ਵੇ ਆ ਜੀ।
ਯਾਰ ਪੁੰਨ ਦੇ ਕੰਮ 'ਚ ਆਧਾਰ ਕਾਰਡ ਤਾਂ ਚਾਹੀਦਾ ਨਾ ਤੁਹਾਡੇ ਕੋਲ ਕਿ ਨਹੀਂ? ਆਪਦਾ ਆਇਡੈਂਟੀ ਪ੍ਰੂਫ ਚਾਹੀਦਾ ਕਿ ਨਹੀਂ ਚਾਹੀਦਾ? ਤੁਸੀਂ ਅਸੀਂ ਤੜਕੇ ਦੇ ਵੇਖੀ ਜਾਂਦੇ ਆ, ਤੜਕੇ ਦਾ ਮੈਂ ਤੁਹਾਨੂੰ ਵੇਖੀ ਜਾਂਦਾ, ਤੁਸੀਂ ਇੰਨੇ ਏਰੀਏ 'ਚ ਤੁਰੇ ਫਿਰਦੇ ਆ, ਆਥਣ ਵੇਲਾ ਹੋ ਚੱਲਿਆ।
ਕਰਨਾ ਕੀ ਹੈ ਜੀ ਅਸੀਂ ਜੀ?
ਤੇ ਆ ਪਰਚੀਆਂ ਆ ਵੇਖ, ਮੈਂ ਥੋੜੀਆਂ ਵੇਖ ਲਈਆਂ।
ਤੇ ਬਸ ਹੁਣ ਅਸੀਂ ਜਾ
ਇੱਕ ਇਹਨਾਂ ਦੀ ਹੈ 2500 ਦੀ, ਇੱਕ ਆ ਦੋ ਚਾਰ ਹੋਰ ਹੈ 1100, 1500। ਆਹ ਤਾਂ ਚੰਗੀ ਦਿਹਾੜੀ ਪਾਈ ਫਿਰਦੇ ਹੋ ਤੁਸੀਂ ਤਾਂ ਯਾਰ।
ਕਮਾਲ ਹੋ ਗਈ, ਦਿਹਾੜੀ ਹੋ ਗਈ ਜੀ ਜਦੋਂ ਆਸ਼ਰਮ 'ਚ ਹੀ ਦੇਣੀ ਜੀ।
ਮੇਰੀ ਗੱਲ ਸੁਣ ਲਓ ਯਾਰ, ਅਸੀਂ ਜ਼ਿੰਮੇਵਾਰ ਬੰਦੇ ਆ। ਆ ਜਿਹੜਾ ਮੇਰਾ ਏਰੀਆ ਆ ਗਿਆ ਨਾ, ਇਸ ਏਰੀਆ ਦੇ ਵਿੱਚ ਉਹ ਜਿੱਥੋਂ ਗੇਟ ਤੋਂ ਐਂਟਰ ਕੀਤੇ ਹੋ ਤੁਸੀਂ,
ਠੀਕ ਹੈ ਜੀ, ਠੀਕ ਹੈ ਜੀ, ਹਾਂਜੀ ਮੈਨੂੰ ਲੱਗ ਗਿਆ ਪਤਾ ਤੁਹਾਡਾ।
ਕਲੋਨੀ ਦਾ ਗੇਟ, ਤੇ ਇੱਧਰ ਦੂਜਾ ਗੇਟ ਹੈ।
ਹਾਂਜੀ ਠੀਕ ਹੈ ਜੀ,
ਇਧਰੋਂ ਆਏ ਕਿ ਇਧਰੋਂ ਤੁਸੀਂ?
ਇੱਧਰੋਂ ਆਏ ਜੀ।
ਇਧਰੋਂ ਆਏ ਆ?
ਹਾਂਜੀ
ਅੱਛਾ, ਪਿੱਛੇ ਉਹਨਾਂ ਦੇ ਕੁਲਵੰਤ ਕੇ ਇਹਨਾਂ ਘਰਾਂ ਚੋਂ ਕੱਟ ਕੇ ਹਨਾ।
ਹਾਂਜੀ।
ਆਓ ਗੇਟ ਨਿਕਲ ਜਾਓ ਮੇਰਾ ਵੀਰ, ਇੱਥੇ ਦਿਸਿਓ ਨਾ।
ਕਣ ਕਣ ਵਿੱਚ ਭਗਵਾਨ ਆ ਜੀ।
ਯਾਰ ਕਣਕਾਂ ਨੂੰ ਛੱਡ, ਦਫਾ ਕਰ ਤੂੰ, ਮੈਂ ਤੇਰੇ ਕਣਕਾਂ ਨਾ ਫਰੋਲਦਾ ਕਿਤੇ, ਠੀਕ ਹੈ? ਤੁਹਾਡੇ ਵਰਗੇ ਠੱਗ ਮੈਨੂੰ ਪਤਾ ਹੀ ਤੁਸੀਂ ਕੀ ਕਰਦੇ ਫਿਰਦੇ ਹੋ, ਚਪੇੜੇ ਬਹੁਤ ਮਾਰਦਾ ਹੁੰਦਾ ਮੈਂ।
ਚੱਲ ਯਾਰ।
ਨਿਕਲੋ, ਜਿਹੜੀ ਤੁਸੀਂ ਮਾਰ ਲਈ ਨਾ ਠੱਗੀ, ਠੀਕ ਹੈ, ਜਿੰਨਾ ਕਰ ਲਿਆ ਇਕੱਠਾ, ਜਾਓ ਨਜ਼ਾਰੇ ਲਓ ਜਾ ਕੇ, ਇੱਥੇ ਦਿਸਿਓ ਨਾ। ਜੇ ਦਿਸ ਗਏ ਪੁਲਿਸ ਕਾਰਵਾਈ ਕਰਵਾਉਂਗਾ ਮੈਂ।
ਨਹੀਂ ਨਹੀਂ ਜੀ, ਅਸੀਂ ਨਹੀਂ, ਕੋਈ ਗੱਲ ਨਹੀਂ।
ਹਾਂ ਨਿਕਲੋ।
ਚਲ ਚੱਲ ਤੂੰ ਇੱਥੋਂ
ਚੱਲ ਯਾਰ, ਮਸਾਂ ਸੱਚੇ ਮਾਰਤਾ ਸੀ ਐਵੇਂ।
ਮਾਤਾ ਨੇ ਢੂਈ ਮਰਾਲੀ 2500 ਦੀ। ਮੈਂ ਕਰਦਾ ਬਾਈ ਮਿਹਰ ਨਾਲ ਗੱਲ।
ਫਸ ਗਏ ਸੀ ਹੁਣ ਤਾਂ। ਹਜੇ ਤਾਂ ਬਾਬਾ ਉਹਨੇ ਡੇਅਰੀ 'ਚ ਆਪਣੇ ਪੈਸੇ ਨਹੀਂ ਦੇਖੇ।
ਆਇਆ ਸਮਾਨ ਸਮੂਨ ਲੈ ਲਿਆ?
ਹਾਂ ਹਾਂ ਵੀ ਡਿਸਪੋਜ਼ਲ ਆ।
ਹਾਂ, ਤੇ ਚਿਕਨ ਵੀ ਲੈ ਲੈਂਦਾ ਕੰਜਰ ਦਿਆ।
ਆਹ ਹਾਂ, ਕੋਕਾ ਕੋਲਾ।
1000 ਵਾਲੀ ਪੀਣੀ ਅੱਜ ਬਾਈ, 1000 ਵਾਲੀ ਟੌਪ ਦੀ ਬੋਤਲ ਦੇ ਦੇ।
ਅੱਜ ਚੰਗਾ ਹੱਥ ਮਾਰਿਆ ਸੀ ਅੱਜ, ਨਜ਼ਾਰਾ ਲੈਣਾ ਅੱਜ ਫੁੱਲ ਆਪਾਂ।
ਚੁੱਪ ਯਾਰ, 1000 ਵਾਲੀ ਦੇ ਦੇ ਵਧੀਆ, 1000 ਵਾਲੀ ਦੇ ਦੇ ਪੂਰੀ ਟੌਪ ਦੀ, ਲਾਂਬਾ ਲੂੰਬਾ ਨਾ ਆਵੇ ਦਾਰੂ ਦਾ, ਪੂਰੀ ਟੌਪ ਦੀ ਦੇ 1000 ਵਾਲੀ। ਲਿਆ ਲਿਆ, ਚਿਕਨ ਦਾ ਕੀਤਾ ਪ੍ਰਬੰਧ? ਚਿਕਨ ਦਾ ਲੈ ਆਉਂਦਾ ਕੰਜਰ ਦਿਆ।
ਕੋਈ ਨਹੀਂ, ਆ ਦਿਖਾ ਤਾਂ ਦੇ, ਦਿਖਾ ਆ।
ਓਏ ਇੱਕ ਮਿੰਟ, ਵਧੀਆ, ਬਸ ਬਸ ਚੁੱਪ ਕਰਕੇ ਪਾ ਲਾ, ਕੋਈ ਵਾਰ ਕੋਈ ਆ ਜਾਂਦਾ, ਪਾ ਲਾ ਤਾਂ ਲਾਂਬਾ ਨਾ ਆ ਜੇ।
ਠੀਕ ਆ,
ਬਸ ਠੀਕ ਆ, ਚੱਲ ਆ ਚੱਲ ਗਏ।
ਕੱਲ ਵਾਲੀ ਥਾਂ ਤੇ ਚੱਲ ਗਏ।
ਹਾਂ ਕੱਲ ਕੰਮ ਚੱਲ
ਜੇ ਅੱਜ ਉਹ ਘਰੋਂ ਆਪਾਂ ਨੂੰ 3000 ਹੋਰ ਮਿਲ ਜਾਂਦਾ ਨਾ, ਹੋਰ ਵੀ ਪ੍ਰੋਗਰਾਮ ਵਧੀਆ ਬਣ ਜਾਂਦਾ ਆਪਣਾ ਅੱਜ।
ਚੱਲ ਤਾਂ ਨਿਆਰਾ ਸੀ। ਹਾਂ ਕੋਈ ਗੱਲ ਨਹੀਂ, ਕੋਈ ਨਿਆਰਾ ਸੀ, ਠੀਕ ਆ। ਇੱਕ ਮਿੰਟ ਆਉ ਥੱਲੇ ਨਾ ਆ ਜੀ ਓਏ, ਆਜ ਦੇ।
ਵੈਸੇ ਆਪਾਂ ਹਜੇ ਤਾਂ ਸੋਫੀਆਂ ਹਜੇ ਨਹੀਂ ਆਉਂਦੇਗੇ।
ਹਾਂ ਨਾਂਗਾ ਦੇ ਭਾਂ ਆ ਜਾ।
ਚੱਲ ਯਾਰ, ਕਰਾਂ ਸਰੀਰ ਟੁੱਟਿਆ ਪਿਆ ਅੱਜ ਤਾਂ।
ਇੱਥੇ ਬੈਠਾਂਗੇ।
ਹਾਂ, ਇੱਥੇ ਹੀ ਆ ਜਾ।
ਨਾ ਨਾ, ਉੱਥੇ ਚੱਲ, ਦੁਕਾਨ ਨੇੜੇ, ਜੇ ਕੋਈ ਲੋੜ ਲੋੜ ਪੈ ਗਈ ਨਾ ਸਮਾਨ ਸਮੂਨ। ਆ ਜਾ, ਹੰਬੇ ਪਏ ਆ ਮਿੱਤਰਾ, ਆ ਜਾ।
ਉਹਦੇ ਲੱਤਾਂ ਖੜਨ ਵਾਲੀਆਂ ਹੋਈਆਂ ਪਈਆਂ ਇੱਕ।
ਓਹੋ, ਬੈਠ ਇੱਥੇ। ਆਏ ਰੱਬਾ, ਉਫ।
ਆ ਆਪਣਾ ਖਜ਼ਾਨਾ ਇੱਧਰ।
ਓਏ ਖਜ਼ਾਨਾ ਇੱਥੇ ਰੱਖ ਤੇ ਕੱਢ ਦਵਾ ਦਵਾ ਯਾਰ, ਥਕਾਵਟ ਲੱਗ ਗਈ। ਬੁੜੀ ਬੜੀ ਲੋਟ ਆਈ ਓਏ, ਹੈਂ, ਬਾਹਲੀ ਚਲਾਕ ਬਣਦੀ ਸੀਗੀ।
ਹਾਂ, ਉਹਨੇ ਤਾਂ ਨਾ ਨਜ਼ਾਰਾ ਹੀ ਬੰਨਤਾ ਬਾਈ।
ਪਹਿਲਾਂ ਪੈਗ ਲਾ ਯਾਰ, ਪੈਗ ਪਾ ਦਵਾ ਦਾ।
ਤੇ ਨਾਲੇ ਮੇਰੀ ਗੱਲ ਸੁਣ ਲਾ, ਤੇ ਬੋਤਲ ਦੇਖ ਕੇ ਨਾ ਤੇਰਾ ਲਾਲਾਂ ਡਿੱਗ ਪੈਂਦੀਆਂ ਹੁੰਦੀਆਂ। ਦੋ ਹੀ ਦੋ ਦੋ ਹੀ ਲਾਵਾਂਗੇ ਆਪਾਂ।
ਉਹ ਨਹੀਂ ਪਤਾ, ਐਵੇਂ ਕਮਲਿਆਂ ਨੂੰ। ਖੋਲ ਅੰਡੇ ਦਵਾ ਦਵਾ, ਮੈਂ ਕੋਕ ਪਾ ਲਾਂ।
ਬਾਹਲਾ ਨਾ ਪਾਈ ਯਾਰ ਮੈਨੂੰ, ਕਹਿੰਦੇ ਕਿ ਨਾ ਸ਼ੂਗਰ ਹੋ ਜਾਂਦੀ ਆ।
ਮਿੰਟ ਮਾਰ ਤੂੰ, ਥਕਾਵਟ ਬਹੁਤ ਆ। ਤੇ ਚਲ
ਬਸ ਬਸ, ਮੈਨੂੰ ਥੋੜਾ ਹੀ ਪਾ ਯਾਰ।
ਇੱਕ ਵਾਰੀ ਇਹਨਾਂ ਕੁ ਸਿਸਟਮ ਚੱਲਣ ਦੇ, ਫਿਰ ਦੇ ਨਾ ਦੂਜੇ ਪੈਗ ਨੂੰ। ਖੋਲ ਖੋਲ, ਮਿੰਟ ਮਾਰ ਅੰਡੇ।
ਕਲੇਜੀ ਆ।
ਕਲੇਜੀ ਹੈਗੀ ਗਾਂ ਮੈਂ।
ਆ ਦੋ ਆਂਡੇ ਆ ਤੇ
ਚਲ ਪੈਗ ਲਾ। ਲਾ ਲਾ, ਜੈ ਵਾਹਿਗੁਰੂ।
ਚੀਅਰਸ ਕਰਨੀ ਹੈ ਪਹਿਲਾਂ ਨਾ ਆਪਾਂ। ਚੀਅਰਸ।
ਠਹਿਰ ਜਾ,
ਆਹ ਤਾਂ ਲੈ ਲਾ, ਆਹ ਤਾਂ ਲਾ। ਹੋਰ ਦਾਰੂ ਪਿਓਰ ਆ ਬਾਈ।
ਜਮਾ ਸਿਰਾ ਲਾਈ ਪਈ ਹੈ
ਸਿਰਾ ਪਾਣੀ ਆ ਨਹੀਂ ਹੈਗਾ, ਉਹ ਮਿਲਾ ਦਿੰਦੇ ਆ ਇਹ।
ਬਾਬੇ,
ਐਤਕੀ ਆਪਾਂ ਵੱਡੇ ਹੋਟਲ 'ਚ ਹੀ ਜਾਣਾ।
ਨਿਆਰਾ ਆ ਗਿਆ। ਹੁਣ 2-3 ਦਿਨ ਲੋੜ ਨਹੀਂ ਮੰਗਣ ਦੀ ਕੰਜਰ ਦਿਆ।
ਉਹ ਭਰਾਵਾ, ਵਿਖਾ ਤਾਂ ਦੇ ਕਿਹੋ ਜਿਹੇ ਹੁੰਦੇ ਆ।
ਦਿਖਾਉਣਾ, ਜਰਾਂਦ ਰੱਖ, ਜਰਾਂਦ ਰੱਖ। ਉਹ ਭੈਣ ਦੇ ਪੁੱਤਾਂ ਹੀ ਆਵੇ, ਕਿੱਥੇ ਗਏ ਪੈਸੇ ਨੇ?
ਆ ਨੂਣ ਜਿਹਾ ਬਾਹਲਾ ਪਾ ਦਿੰਦੇ ਆ ਯਾਰ ਇੱਕ ਤਾਂ।
ਲੈ ਬਾਬੇ, ਹਾਂ ਲੈ
ਬਸ ਬਸ ਬਸ, ਮਾਇਆ ਮਾਇਆ ਲਕੋਲਾ, ਕੋਈ ਦੇਖ ਵੀ ਨਾ ਲਵੇ।
ਬਸ, ਇੱਥੇ ਕੋਈ ਹੋਰ ਨਾ ਆ ਜੇ ਕੋਈ। ਬਸ ਬਸ। ਤੇ ਇੱਕ ਉਹ ਪਤੰਦਰਾ, ਉਹ ਬੰਦੇ ਯਾਰ, ਉਹ ਸਿਆਪਾ ਹੀ ਖੜਾ ਕਰਤਾ ਸੀ ਓਏ, ਬਾਹਲਾ ਚਲਾਕ ਸੀ ਉਹ।
ਉਹ ਕੌਣ ਸੀਗਾ?
ਬਚ ਗਏ ਆਪਾਂ।
ਹਾਂ,
ਨਹੀਂ, ਮੈਂ ਜਦੋਂ ਕਹਿੰਦਾ ਨਾ ਆਧਾਰ ਕਾਰਡ ਦਿਖਾ, ਮੈਂ ਕਿਹਾ ਮਰ ਗਏ ਓਏ। ਮੈਂ ਕਿਹਾ ਜਮਾਂ ਕੰਮ
ਹੁਣ ਗਾਂ ਨੂੰ ਆਪਾਂ ਇਸ ਮਹੱਲੇ ਨਹੀਂ ਜਾਣਾ।
ਆਪਾਂ ਇਹ ਪਿੰਡ 'ਚ ਨਹੀਂ ਵੜਦੇ, ਆਪਾਂ ਹੋਰ ਪਿੰਡ ਚੱਲਾਂਗੇ।
ਇੱਕ ਗੱਲ ਤਾਂ ਪਛਾਣ ਲੇਗਾ ਉਹਨੂੰ ਜੇ ਹੁਣ ਮਿਲ ਗਿਆ।
ਪਛਾਣ ਲੂ, ਪਛਾਣ ਲੂ, ਸਾਰਾ ਪਤਾ ਮੈਨੂੰ, ਠੀਕ ਆ ਨਾ?
ਨਿਗਾਹ ਤੇਰੀ ਤੇਜ਼ ਆ।
ਖਿੱਚ ਖਿੱਚ ਯਾਰ ਦਵਾ ਦੋ, ਦੂਜਾ ਬਣਾਈਏ ਤੇ ਘਰ ਵਾਲੀਆਂ ਉਡੀਕੀ ਜਾਂਦੀਆਂ।
ਹਾਂ,
ਲੈ ਵੀ ਮਿੱਤਰਾ, ਸਰੂਰ ਗਿਆ ਬਣ, ਹੁਣ ਤਾਂ ਜਮਾਂ ਸਿਰੇ ਹੀ ਬਣ ਗਿਆ। ਹਾਂ, ਉਹ ਵੇਖੀ ਡੁੱਲ ਨਾ ਜਾਈ, ਬਹੁਤ ਮਹਿੰਗੀ ਆ ਤੂੰ, ਬਹੁਤ ਮਹਿੰਗੀ।
ਵਾਹ ਵਾਹ, ਅੱਜ ਤਾਂ ਨਜ਼ਾਰਾ ਹੀ ਆ ਗਿਆ।
ਕੱਲੀ ਪਾਈ ਹੈ ਨਾ ਕੋਕਾ ਕਿੱਧਰ ਗਿਆ?
ਅੱਜ ਤਾਂ ਨੇ ਉਹ ਪਾਉਨੇ ਆ, ਪਾਉਨੇ ਆ, ਨਜ਼ਾਰਾ ਆ ਗਿਆ।
ਆ ਬੈਠੇ ਮੇਰੇ ਸਾਲੇ, ਵੇਖੀ।
ਮਿੰਟ ਮਾਰ ਮਿੰਟ।
ਆ ਬੈਠੇ ਹਰਾਮਜ਼ਾਦਾ, ਆਹੀ ਸੀਗੇ।
ਅੱਜ
ਆਈ ਹੈ ਤੁਹਾਨੂੰ।
ਆ ਕੀ ਕਰਤੂਤ ਵਿੱਢੀ ਆ ਓਏ? ਕੀ ਕਰਤੂਤ ਵਿੱਢੀ ਆ ਇਹ
ਬਾਈ
ਆ ਮੈਥੋਂ ਪੈਸੇ ਲੈ ਕੇ ਆਏ।
ਹੈ?
ਅਸੀਂ ਕੀ ਕਿਹਾ ਯਾਰ ਤੁਹਾਨੂੰ?
ਕਾਹਦੀਆਂ ਪਰਚੀਆਂ ਕੱਢਦੇ ਸੀ?
ਇੱਕ
ਕਾਹਦੀਆਂ ਪਰਚੀਆਂ? ਆ ਸਾਲਿਓ, ਆ ਕੀ ਹੈ?
ਉਹ ਬਾਈ ਅਸੀਂ ਕੀ,
ਕੀ ਹੈ
ਆ ਕੀ ਹੈ?
ਉਹ ਯਾਰ ਇੱਕ ਮਿੰਟ, ਉਹ ਯਾਰ ਗੱਲ ਤਾਂ ਸੁਣੋ ਯਾਰ, ਗੱਲ ਕੀ ਆ?
ਆ ਕੀ ਹੈ? ਕੀ ਹੈ ਇਹ?
ਕਰਾ ਚੱਕ ਦੀ।
ਕਾਹਦੀਆਂ ਪਰਚੀਆਂ
ਕੀ ਆ? ਰੱਖ ਰੱਖ, ਕੋਲੇ ਰੱਖ, ਕੋਲੇ ਰੱਖ,
ਲੈ ਯਾਰ ਕਦੋਂ
ਕਿਹੜੀਆਂ ਪਰਚੀਆਂ?
ਕੋਲੇ ਰੱਖ, ਕੋਲੇ ਰੱਖ। ਆ ਕੀ ਹੈ?
ਕੀ ਆ ਯਾਰ, ਦੱਸ ਹੈ?
ਆ ਮਾਤਾ ਨੂੰ ਪਛਾਣ ਕੌਣ
ਆ ਕੌਣ ਹੈ? ਕਿੰਨੇ ਵੇਲੇ ਲੱਗੇ ਮਾਤਾ ਤੇਰੇ ਕੋਲੋਂ?
ਤੁਸੀਂ ਮੈਥੋਂ 2500 ਰੁਪਇਆ ਲੈ ਕੇ ਆਏ, ਮੈਨੂੰ ਕਹਿੰਦੇ ਤਾਂ
ਆ 2500 ਰੁਪਏ।
ਨਹੀਂ ਨਹੀਂ, ਅਸੀਂ ਨਹੀਂ ਸੀ, ਅਸੀਂ ਨਹੀਂ ਸੀ ਹੋਰ।
ਆ ਪਈਆਂ ਸਰਪੰਚ ਸਾਹਿਬ, ਸਾਰੀਆਂ ਆ ਪਈਆਂ। ਤੂੰ ਮੈਂ ਤੈਨੂੰ ਧੌਣ ਪੱਟ ਦੂੰਗਾ ਮੈਂ ਕਤੀੜ ਦੀ।
ਓਏ ਹੋਰ ਹੋਣੇ ਆ ਬਾਈ।
ਕੁਛ ਨਹੀਂ ਇਹ, ਕੁਛ ਨਹੀਂ ਇਹ ਸਭ ਜਾਲੀ ਹੈ ਪਰਚੇ। ਪੈ ਫੜ, ਕਿੱਥੇ ਪਏ?
ਪੈਸੇ ਕੱਢ।
ਓਏ ਇੱਕ ਮਿੰਟ ਯਾਰ,
ਆ ਛੱਡ ਦੇ ਪਿਓ ਨੂੰ ਹੁਣ, ਸਾਲਾ ਉਹਨੂੰ ਹਿੱਕ ਨਾਲ ਲਾਈ
ਮੈਂ ਠੋਕੂ ਦੋ ਤਿੰਨ, ਮੈਂ
ਓਏ ਇੱਕ ਮਿੰਟ
ਬੈਠਾ।
ਦੱਸਾਂ
ਦਿਨਾ ਯਾਰ,
ਫੜਾ ਦੇ, ਫੜਾ ਦੇ
ਇੱਧਰ
ਬਾਂਹ ਛੱਡ
ਯਾਰ।
ਹੈ
ਰਹਿ ਪਿੱਛੇ,
ਯਾਰ,
ਕਿੱਥੋਂ ਦੇ ਆ ਜੀ ਇਹ?
ਇੱਧਰ ਰਹਿ ਪਿੱਛੇ।
ਬਾਂਹ ਛੱਡ ਯਾਰ,
ਕੋਈ ਆਧਾਰ ਆਧੂਰ ਕਾਰਡ ਹੈਗਾ ਇਹਨਾਂ ਦਾ?
ਉਹ ਮੈਂ ਸਾਰਾ ਕੁਝ ਪੁੱਛਾਂ ਤੇ ਚੰਡੀਗੜ੍ਹ ਆਸ਼ਰਮ ਤੋਂ ਆਇਆ ਤੇ।
ਬਾਂਹ ਛੱਡ ਯਾਰ, ਤੂੰ ਮੈਂ ਦੇ ਦਿੰਨਾ ਫਿਰ। ਓ ਯਾਰ ਬਾਂਹ ਤਾਂ
ਮੈਂ ਉੱਥੇ
ਕੋਈ ਨਾ ਕੋਈ ਨਾ, ਪੈਸੇ ਕਢਾ, ਪੈਸੇ ਕਢਾ, ਪੈਸੇ ਕਢਾ,
ਭੱਕੜ ਦਾਸ ਦਾ, ਇਹਦਾ ਸਿੰਘ ਭੱਕੜ
ਗੱਲ ਮੈਂ
ਪੈਸੇ ਕਢਾ।
ਦਾਸ
ਆਵੇ ਪੈਸੇ।
ਆ ਕੀ ਆ ਓਏ?
ਆ ਮੇਰੇ ਪੈਸੇ ਆਵੇ।
ਪੱਕੜ ਦਾਸ ਹੈ, ਪੱਕੜ ਦਾਸ ਹੈ।
ਆ ਕੀ ਆ? ਆ ਵੇਖ ਲਓ ਲੋਕੋ,
ਆ ਪੈ ਫੜੋ ਫਿਰ।
ਆ ਦੇਖ, ਆਵੇ।
ਆ ਸਾਲਿਓ ਇੰਨਾ ਮਾਲ ਲੁੱਟਦਾ
ਕਿਹਦੇ ਵਿੱਚ ਇਹ ਸਾਰੇ ਪਿੰਡ ਨੂੰ ਲੁੱਟ ਕੇ ਤੁਹਾਨੂੰ ਇਕੱਲੇ ਨੂੰ ਨਹੀਂ, ਹੋਰ ਵੀ ਲੈ ਆਉਣੇ ਆ।
ਆਸ਼ਰਮਾਂ ਦੇ ਨਾਂ ਤੇ। ਤੁਹਾਡਾ ਬੇੜਾ ਬਹਿ ਜੇ ਤੁਹਾਡਾ।
ਕਿਹੜਾ ਆਸ਼ਰਮ ਦਾ ਕੋਈ ਨੰਬਰ ਨੂੰ ਹੈਗਾ ਤੁਹਾਡੇ ਕੋਲੇ ਜੀ?
ਆਂਦੇ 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 ਭਮੱਕੜ ਦਾਸ ਬਣੇ, ਭੱਕੜ ਦਾਸ ਦੱਸਦੇ ਆ। ਚੰਡੀਗੜ੍ਹ ਸਾਡਾ ਆਸ਼ਰਮ ਹੈ, ਚੰਡੀਗੜ੍ਹ ਸਾਡਾ ਆਸ਼ਰਮ।
ਇਹਦਾ ਭੱਕੜ ਦਾ ਸੁਣਾਇਆ ਤੇਰੇ ਫੜਨ ਲਾ ਤਿੰਨ ਚਾਰ ਚਪੇੜਾਂ ਦੇ।
ਨਿਕਲੇ ਨਾ, ਨਿਕਲੇ ਨਾ, ਫੜ ਕੇ ਰੱਖੋ।
ਚਲ।
ਤੁਹਾਨੂੰ ਹੀ ਗਲਤ ਫਹਿਮੀ ਹੋਈ ਹੈ।
ਯਾਰ ਬਾਈ ਯਾਰ ਅਸੀਂ ਥੋੜੋਂ ਆਏ ਯਾਰ।
ਮੈਂ ਮਾਰ ਕੇ ਚਪੇੜਾ ਧੌਣ ਭੰਨ ਦੂੰਗਾ।
ਕਿਹੜਾ ਪਿੰਡ ਹੈ? ਪਿੰਡ ਕਿਹੜਾ ਤੁਹਾਡਾ?
ਆ ਕੀ ਹੈ ਕਰਤੂਤ? ਆ ਆ ਆ ਵੇਖ ਇਧਰ, ਆ ਕੀ ਹੈ?
ਇਹਦੇ ਇੱਥੇ ਪਹਿਲਾਂ ਦੇ ਪਏ ਸੀਗੇ ਜੀ।
ਆ ਵੇਖ, ਆ ਵੇਖ, ਆ ਵੇਖ, ਆ ਵੇਖ। ਕੀ ਪਹਿਲਾਂ
ਇਹ ਠੋਕ ਕੇ ਦੇ ਠੋਕ ਕੇ ਫੜ ਦੇ।
ਪਹਿਲਾਂ ਦੇ ਪੈਸੇ, ਪਹਿਲਾਂ ਦੇ ਪੈਸੇ, ਪਹਿਲਾਂ ਦੇ ਪੈਸੇ।
ਯਾਰ ਬਾਈ ਯਾਰ ਤੂੰ
ਆ ਮੈਂ ਤੁਹਾਡੇ ਕੋਲੋਂ ਵੇਖੀ ਸੀ ਨਾ ਸਰਪੰਚ ਸਾਹਿਬ।
ਹਾਂਜੀ ਹਾਂਜੀ ਹਾਂਜੀ।
ਆ ਪੈਸੇ ਫੜੋ। ਆ ਮਾਤਾ ਕਿੰਨੇ ਸੀਗਾ? ਇੱਕ ਮਿੰਟ, ਕੋਲੇ ਰੱਖੋ, ਸਾਰਾ ਹਿਸਾਬ ਕਰਦੇ
2500 ਤਾਂ ਮੈਥੋਂ ਲੈ ਕੇ ਆਏ।
ਸਾਰਾ।
ਆ।
ਨਾ
ਇੱਕ ਨਾ ਇਹ ਕੁਲਵੰਤ ਕੇ ਘਰੋਂ ਵੀ ਨਿਕਲੇ ਆ ਸਾਰੀ।
ਹਾਂਜੀ ਹਾਂਜੀ ਕੋਈ
ਆ ਉਹ ਜਿਹੜੀ ਗਲੀ ਆ ਨਾ ਇਹਨਾਂ ਵਾਲੀ, ਬਾਈ ਮੇਹਰ ਕਿਆਂ ਵਾਲੀ, ਸਾਰੀ ਗਲੀ ਕੱਟੀ ਆ।
ਹੂੰ ਹੂੰ ਤੁਸੀਂ ਐਂ ਕਰੋ, ਇਹਨਾਂ ਨੂੰ ਨਾ ਥਾਣੇ ਲੈ ਕੇ ਚੱਲੋ, ਸਣੇ ਮਾਤਾ ਨੂੰ।
ਲੈ ਕੇ ਜਾਣਾ ਬਿਲਕੁਲ।
ਨਹੀਂ ਬਾਈ ਜੀ, ਗਲਤੀ ਹੋ ਗਈ
ਆਓ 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 ਕਰਾਂ ਹੁਣ ਤਾਂ
ਮੈਂ ਮਾਰ ਮਾਰ ਚਪੇੜੇ ਬੂਥਾ ਵਿਗਾੜ ਦੂੰਗਾ ਸਾਲੇ, ਗਲਤੀ ਦੇ ਨਾ ਹੁਣ ਤਾਂ।
ਚਲੋ ਚੱਲ ਲੈ ਕੇ
ਹੱਟੇ ਕੱਟਿਓ ਭੈਣ ਚੋ ਮੰਗ ਕੇ ਆਸ਼ਰਮਾਂ ਦੇ ਨਾਂ ਤੇ ਜਿਹੜੇ
ਚਲੋ ਚਲੋ, ਮੋਟਰਸਾਈਕਲ ਲਿਆ ਓਏ, ਇਹਨਾਂ ਗੱਡੀ ਲਿਆ ਕਰਾਂ ਨੂੰ ਬਾਹਰ।
ਮਾਂ, ਗਲਤੀ ਹੋ ਗਈ ਬਾਈ, ਗਲਤੀ ਹੋ ਗਈ
ਜਿਹੜੇ ਸਹੀ ਕੰਮ ਕਰਦੇ ਉਹਨਾਂ ਨੂੰ ਵੀ ਤੁਸੀਂ, ਜਿਹੜੇ ਪੁੰਨਦਾਨ ਕਰਨ ਵਾਲੇ ਉਹਨਾਂ ਨੂੰ ਬਦਨਾਮ ਕਰਦੇ ਹੋ ਤੁਸੀਂ।
ਬਾਈ, ਗਲਤੀ ਹੋ ਗਈ
ਸਰਪੰਚ ਸਾਹਿਬ ਲੈ ਕੇ ਚਲੋ। ਛੱਡ ਦੇ, ਛੱਡ ਦੇ, ਛੱਡ ਦੇ।
ਗਲਤੀ ਹੋ ਗਈ ਤੇਰੇ ਤੋਂ ਹੈ? ਗਲਤੀ ਹੋ ਗਈ। ਬਾਹਰ ਮੋਟਰਸਾਈਕਲ ਲੈ, ਫੜ ਕੇ ਲੈਣ
ਉਹ ਦੂਜਾ ਕਿੱਥੇ ਆ ਓਏ? ਵੇਖੋ ਕਿਤੇ ਨੇਰੀ ਬਣ ਜੇ ਇਹ।
ਬਾਹਰ ਮੋਟਰਸਾਈਕਲ। ਓਏ ਯਾਰ, ਆ ਪਿੱਛੇ ਵੜ ਕੇ ਬੈਠਾ ਨੂੰ ਇਧਰ ਆ।
ਗਲਤੀ ਹੋ ਗਈ ਬਾਈ ਯਾਰ, ਤੁਸੀਂ ਪੈਸੇ ਰੱਖ ਲਓ ਯਾਰ ਬਸ,
ਤੁਸੀਂ ਹੱਟੇ ਕੱਟੇ ਨੌਜਵਾਨ ਹੈਗੇ, ਸ਼ਰਮ ਨਹੀਂ ਆਉਂਦੀ?
ਠੋਕੂ ਮੈਂ ਤੁਹਾਨੂੰ ਦੱਸਾਂ, ਮੇਰਾ ਦਿਮਾਗ ਬਹੁਤ
ਪੈਸੇ ਰੱਖ ਲਓ ਬਾਈ
ਤੁਸੀਂ ਪੈਸੇ ਰੱਖ ਲਓ ਬਾਈ ਯਾਰ ਬਸ।
ਖਰਾਬ ਕੀਤਾ ਤੁਸੀਂ ਤੁਹਾਡੇ ਪਿੱਛੇ ਮੈਂ ਸਾਰੇ ਕੰਮ ਛੱਡ ਗਿਆ।
ਅੱਛਾ ਪੈਸੇ ਰੱਖ ਲਓ, ਫੇਰ ਮੰਗੋ ਤੁਸੀਂ।
ਨਹੀਂ ਗਲਤੀ ਹੋ ਗਈ ਬਾਈ।
ਪੈਸੇ ਰੱਖ ਲਓ।
ਤੁਸੀਂ ਨੌਜਵਾਨ ਹੋ ਕੇ ਆਹ ਕੰਮ ਕਰਦੇ ਹੋ ਪਰ ਆਹ ਵੇਖੋ ਕੀ, ਆਹ ਵੇਖੋ ਸਰਪੰਚ ਸਾਹਿਬ, ਇੰਨੀ ਵਧੀਆ ਛਪਾਈ ਹੈ ਨਾ ਸਾਰਾ ਕੁਝ।
ਹੂੰ ਹੂੰ ਕੁਛ ਨਹੀਂ, ਜਾਲੀ ਪਰਚੀਆਂ ਛਪਾਈਆਂ ਨਾਲੇ ਉੱਤੇ
ਮੈਂ ਉਦੋਂ ਹੀ ਮੁੰਡਾ ਮਗਰ ਲਾਤਾ।
ਬਾਹਰ ਨੂੰ।
ਕਿੱਧਰ ਆ ਰਿਹਾ ਮੁੰਡਾ, ਦੇਖੋ ਆਹ ਮੁੰਡਾ ਉਦੋਂ ਹੀ ਮਗਰ ਲਾਤਾ ਮੈਂ, ਮੇਰੇ ਨਾਲ ਸੀਗਾ। ਮੈਂ ਇਹਨੂੰ ਕਿਹਾ ਵੀ ਮਗਰ ਲੱਗਿਆ ਰਿਹਾ, ਜਿੱਥੇ ਜਾਂਦੇ ਨੇ ਮੈਨੂੰ ਦੱਸ ਦੀ। ਫੇਰ ਇਹਨੇ ਫੋਨ ਕੀਤਾ।
ਅੱਛਾ, ਇਹਨੇ ਮੁੰਡੇ ਨੇ ਭਾਲਿਆ ਵੀ ਕਿੱਥੇ ਬੈਠੇ ਆ।
ਇਹ ਨਾਲ ਹੀ ਸੀ, ਗਲੀ 'ਚ ਹੀ ਮਿਲ ਗਿਆ ਇਹਨਾਂ ਦੇ ਮਾਤਾ ਕੇ ਬਾਈ ਮੇਹਰ ਕੇ ਘਰੋਂ ਨਿਕਲਦੇ ਤੇ ਨਾਲ ਦੀ ਨਾਲ ਹੀ।
ਬਾਹਰ ਨੂੰ ਮਾਰ ਦੇ ਦੋ ਤਿੰਨ ਬਾਹਰ। ਚਲੋ ਸਰਪੰਚ ਸਾਹਿਬ ਲੈ ਕੇ ਐਂ ਕਰੋ ਤੁਸੀਂ ਨਾ, ਐਂ ਕਰੋ, ਲੈ ਕੇ ਇਹਨੂੰ ਥਾਣੇ ਆਓ।
ਚੱਲ ਬਿਠਾ ਇਹਨੂੰ।
ਇਹ ਯਾਰ ਬੰਦੇ ਮੰਗਦੇ ਫਿਰਦੇ ਆ ਉੱਥੇ, ਬੁੜੀਆਂ ਨੂੰ ਠੱਗ ਲਿਆ ਜਾਵੇ 2500 ਦਾ ਮੰਗ ਲਿਆ ਬੁੜੀ ਤੋਂ।
ਚੱਲ ਆ ਇੱਧਰ, ਚੱਲ ਇੱਧਰ,
ਹੋਰ ਯਾਰ ਬਾਹਰ ਨੂੰ ਲੈ ਕੇ ਥਾਣੇ ਆ ਕੇ ਆਓ।
ਇੱਧਰ, ਇੱਧਰ ਬੈਠ, ਇੱਧਰ ਬੈਠ, ਬੈਠ ਇੱਧਰ।
ਆਇਓ ਮਾਤਾ ਜੀ, ਤੁਸੀਂ ਵੀ ਲਾਓ ਥਾਣੇ ਆਓ। ਹਾਂ, ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਲੈ ਕੇ ਜਾਂਦੇ ਨੂੰ।